ਰਲ ਕੇ ਉਹ ਗੇਮ ਖੇਡ ਰਹੇ ਆ ਵੀ ਜਿਹਦਾ ਵੀ ਦਾਅ ਲੱਗ ਜੇ ਲੱਗ ਜੇ।
ਕੌਣ ਕੌਣ?
ਕਾਂਗਰਸ ਤੇ ਆਮ ਆਦਮੀ ਪਾਰਟੀ ਕੋਈ ਭੁਲੇਖਾ ਏ? ਦੋਨੋਂ ਦਾ ਅਲਾਇੰਸ ਆ, ਚੰਡੀਗੜ੍ਹ ਤੇ ਇਹਨਾਂ ਦੀ ਕੈਪੀਟਲ ਦਿੱਲੀ ਦੇ ਵਿੱਚ ਅਲਾਇੰਸ ਆ।
ਕਿਤੇ ਇਹਦਾ ਨਹੀਂ ਕਿ ਤੁਸੀਂ ਛੱਡ ਛੱਡਤੀ ਪਾਰਟੀ, ਇਸ ਕਰਕੇ ਉਹ ਗੁੱਸਾ ਕੱਢ ਰਹੇ?
ਮੇਰੇ ਵੱਲੋਂ ਮੈਂ ਮਤਲਬ ਗੁੱਸਾ ਕੱਢਣ ਨਾ ਕੱਢਣ, ਮਕਸਦ ਤਾਂ ਇਹ ਆ ਵੀ ਨੋਮੀਨੇਸ਼ਨ ਕਾਗਜ਼ ਆ ਜਿਹੜੇ, ਉਹਨਾਂ ਨੂੰ ਕਿਸ ਤਰੀਕੇ ਨਾਲ ਰਿਜੈਕਟ ਕਰਾਈਏ, ਕਿਸ ਤਰੀਕੇ ਨਾਲ ਕਰੀਏ, ਮਕਸਦ ਇਹ ਆ।
ਉਹਨੂੰ ਰੋਕਿਆ ਜਾਵੇ। ਮਤਲਬ ਕਿ ਕਿਤੇ ਨਾ ਕਿਤੇ ਉਹ ਇਸ ਚੀਜ਼ ਨੂੰ ਡਰੇ ਹੋਏ ਆ।
ਪਰ ਪਰ ਡਰੇ, ਇਹ ਇਹੀ ਤਾਂ ਘਬਰਾਹਟ ਤੋਂ ਪਤਾ ਲੱਗਦੀ ਆ। ਇਹਦਾ ਮਤਲਬ ਡਰੇ ਨਹੀਂ ਹੋਏ, ਬਹਿ ਮਤਲਬ ਜਿਵੇਂ ਗਿੱਦੜ ਭੱਜਦਾ ਨਾ ਸ਼ਹਿਰ ਵੱਲ ਨੂੰ, ਉਹ ਇਸ ਹਾਲਾਤ ਨੇ ਉਹਨਾਂ ਦੇ, ਉਹ ਗਿੱਦੜ ਬਣੇ ਹੋਏ ਨੇ ਇਸ ਵਜ੍ਹਾ। ਲੜਨਾ ਊਂ ਲੜਾਈ ਲੜੋ, ਪਰ ਇਹ ਯਾਰ ਮੇਰੀ ਲੜਾਈ ਆ, ਇਹ 'ਚ ਮੈਂ ਹਮੇਸ਼ਾ ਲੜਨ ਨੂੰ ਤਿਆਰ ਆ। ਇਹ 'ਚ ਕਿੱਡੀ ਕੁ ਬੜੀ ਗੱਲ ਆ। ਤੇ ਇਹ ਛੋਟੀਆਂ ਹਰਕਤਾਂ ਜਿਹੜੀਆਂ ਕੀਤੀਆਂ, ਇਹ ਛੋਟੇ ਸਿਆਸਤਦਾਨ ਹੀ ਕਰ ਸਕਦੇ ਆ।
ਫਿਰ ਅੱਜ ਰਵਨੀਤ ਸਿੰਘ ਬਿੱਟੂ ਬੀਜੇਪੀ ਦਫ਼ਤਰ।
ਹਾਂ, ਮੈਂ ਅੱਜ ਅੱਜ ਤਾਂ ਕਿਉਂਕਿ ਕਿਤੇ ਕੋਈ ਪ੍ਰਬੰਧ ਕਿਤੇ ਹੋ ਨਹੀਂ ਸਕਿਆ, ਕਿਤੇ ਕਿੱਥੇ ਜਾਊਂਗਾ ਮੈਂ, ਇੰਨੇ ਬੰਦੇ ਆ ਜਿਹੜੇ, ਕਿੱਥੋਂ ਕਿੱਥੇ ਪਾਊਂਗਾ ਇੰਨੀ ਸਿਕਿਉਰਿਟੀ ਵਾਲੇ। ਕੋਈ ਘਰ ਇਹਦੇ ਲਈ ਤਾਂ ਬਹੁਤ ਸਪੈਸੀਫਿਕ ਘਰ ਚਾਹੀਦੇ ਆ ਨਾ ਸਿਕਿਉਰਿਟੀ ਐਂਗਲ ਨਾਲ। ਤੇ ਅੱਜ ਬੀਜੇਪੀ ਦੇ ਆਫਿਸ ਆ ਜਿਹੜੇ, ਉਹ ਵੱਖ-ਵੱਖ ਉੱਥੇ ਹੈਗੇ ਆ, ਤੇ ਇਹ ਆਪਣੇ ਟੈਂਟ ਤੰਬੂ ਆ ਜਿਹੜੇ ਉਹ ਲਾ ਲੈਣਗੇ ਜਾਂ ਜਿਵੇਂ ਵੀ ਰਹਿਣਗੇ।
ਮਤਲਬ ਅੱਜ ਅੱਜ ਆਖਰੀ ਰਾਤ ਇੱਥੇ।
ਸਾਰਿਆਂ ਦਾ ਘਰ ਅੱਜ, ਮੈਂ ਕਹਿੰਦਾ ਅੱਜ ਸੌ ਬੰਦੇ ਨੂੰ ਇਹਨਾਂ ਨੇ ਬੇਘਰ ਕਰਤਾ। ਇੱਕ ਸੌ ਬੰਦੇ ਦੇ ਤਕਰੀਬਨ ਇਹਨਾਂ ਨੇ ਅੱਜ ਵਿਚਾਰਿਆਂ ਨੂੰ, ਇਹ ਵੀ ਕੋਈ ਬਿਹਾਰ ਦਾ, ਕੋਈ ਯੂਪੀ ਦਾ, ਕੋਈ ਰਾਜਸਥਾਨ ਦਾ, ਸਭ ਨੂੰ ਆਪਣੀ ਇੱਕ ਆਪਣੀ ਨਿੱਜੀ ਨਿੱਜੀ ਖੁਸ਼ੀ ਲਈ। ਯਾਰ ਨੌਮੀ ਲੜਾਈ ਲੜੋ ਨਾ ਯਾਰ, ਸਿਆਸਤ ਦੇ ਵਿੱਚ ਲੜਾਈ ਲੜੋ। ਆਹ ਆਹ ਕਿਹੜੀਆਂ ਪੋਲਿਟਿਕਸ ਹੁੰਦੀ ਹੈ ਡੈਮੋਕ੍ਰੇਸੀ 'ਚ, ਲੋਕਤੰਤਰ 'ਚ? ਇਹ ਅੱਜ ਤੱਕ ਨਹੀਂ ਕਿਸੇ ਨੇ ਕੀਤੇ। ਤੁਸੀਂ ਕਿਹੜੇ ਕੰਮਾਂ 'ਚ ਪੈ ਗਏ? ਕਾਗਜ਼ ਰਿਜੈਕਟ ਕਰਕੇ, ਇਹੋ ਜਿਹੀਆਂ ਗੱਲਾਂ ਕਰਕੇ ਤੇ ਲੋਕਾਂ ਤੋਂ ਤੁਸੀਂ ਕੀ ਹਾਰ ਪਵਾ ਲਓਗੇ? ਤੁਸੀਂ ਦੇਖਿਓ ਸੀ ਆਉਣ ਵਾਲੇ ਦਿਨਾਂ 'ਚ ਕਿਵੇਂ ਮੈਂ ਇਹਨਾਂ ਨੂੰ ਨੰਗਾ ਕਰਦਾ।